ਪਾਠ ਕਰਨ ਦੇ ਬਹਾਨੇ ਘਰ ਦੇ ਵਿੱਚੋਂ ਕੀਤੀ ਦਸ ਲੱਖ ਰੁਪਏ ਦੀ ਚੋਰੀ, ਪੁਲਿਸ ਨੇ ਗ੍ਰੰਥੀ ਨੂੰ ਕੀਤਾ ਕਾਬੂ। ਤਸਵੀਰਾਂ ਫਾਜ਼ਿਲਕਾ ਦੇ ਪਿੰਡ ਹੌਜ਼ ਗੰਧੜ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਪਾਠੀ ਦੇ ਵੱਲੋਂ ਇੱਕ ਪਰਿਵਾਰ ਦੇ ਵਿੱਚ ਬਿਮਾਰੀ ਦੇ ਚਲਦਿਆਂ ਉਹਨਾਂ ਨੂੰ ਉਪਾਅ ਕਰਨ ਦੀ ਗੱਲ ਆਖੀ ਗਈ ਅਤੇ ਇਸ ਦੇ ਚਲਦਿਆਂ ਚਾਲੀ ਦਿਨ ਘਰ ਦੇ ਵਿੱਚ ਪਾਠ ਕਰਨ ਦੀ ਵੀ ਗੱਲ ਆਖੀ ਗਈ। ਇਸ ਦੌਰਾਨ ਜਦ ਰਿਸ਼ਤੇਦਾਰੀ ਦੇ ਵਿੱਚ ਪਰਿਵਾਰ ਗਿਆ ਹੋਇਆ ਸੀ ਅਤੇ ਪਰ ਘਰ ਦੇ ਵਿੱਚ ਸਿਰਫ ਬੱਚੇ ਸਨ, ਉਸ ਸਮੇਂ ਪਾਠੀ ਘਰ ਦੇ ਵਿੱਚ ਦਾਖਲ ਹੁੰਦਾ ਹੈ ਅਤੇ ਸਾਰੇ ਹੀ ਪਰਿਵਾਰ ਨੂੰ ਘਰ ਦੀ ਛੱਤ ਤੇ ਜਾਣ ਲਈ ਕਹਿੰਦਾ ਹੈ। ਤਕਰੀਬਨ ਇੱਕ ਘੰਟਾ ਘਰ ਦੇ ਵਿੱਚ ਉਹ ਪਾਠ ਪੂਜਾ ਦਾ ਢੋਂਗ ਕਰਦਾ ਹੈ ਅਤੇ ਆਰੋਪ ਹਨ ਕਿ ਇਸੇ ਦੌਰਾਨ ਉਸ ਦੇ ਵੱਲੋਂ ਸੋਨਾ ਅਤੇ ਨਗਦੀ ਚੋਰੀ ਕਰ ਲਈ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਕੋਲੇ ਕੀਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਹੁਣ ਪਾਠੀ ਨੂੰ ਕਾਬੂ ਕਰ ਲਿਆ ਗਿਆ ਹੈ।
ਨੇ ਜੋ ਵੀ ਸਾਡਾ ਹੱਕ ਸਾਨੂੰ ਮਿਲੇ ਜੀ। ਅਸੀਂ ਤਾਂ ਬਹੁਤ ਅੱਗੇ ਬੱਚੇ ਤੋਂ ਪਰੇਸ਼ਾਨ ਹੈ ਜੀ, ਹੁਣ ਪਰੇਸ਼ਾਨੀ ਸਾਨੂੰ ਇਸ ਚੀਜ਼ ਦੀ ਹੈ ਜੀ।
ਨਹੀਂ, ਕਿੰਨਾ ਟਾਈਮ ਲੱਗਦਾ ਜਿਵੇਂ ਮੰਨ ਲਓ ਅ, ਬੱਚੇ ਤੁਸੀਂ ਬਾਹਰ ਸੀ, ਬੱਚਿਆਂ ਨੂੰ ਉੱਪਰ ਭੇਜਿਆ ਗਿਆ, ਕਿੰਨਾ ਟਾਈਮ ਇਹ ਪ੍ਰੋਸੈਸ ਵੱਲੋਂ ਲੱਗਿਆ ਵੀ ਕਿੰਨਾ ਟਾਈਮ 'ਚ ਉਹਨੇ ਜਿਹੜੀ ਇਹ ਚੋਰੀ ਕੀਤੀ ਹੈ?
ਚਾਲੀ ਮਿੰਟ ਅੰਦਰ ਬੈਠਾ ਰਿਹਾ ਜੀ ਪਾਠ ਦੇ ਬਹਾਨੇ ਜੀ।
ਜੀ।
ਚਾਲੀ ਮਿੰਟ ਤੋਂ ਬਾਅਦ ਫਿਰ ਇਹਨਾਂ ਚੌਦਾਂ ਪੰਦਰਾਂ ਮਿੰਟ ਉੱਪਰ ਇਹਨੇ ਪੂਰੇ ਬਾਉਂਡਰੀ ਤੇ ਛੱਡ ਦਿੱਤਾ, ਕਹਿੰਦਾ ਥੱਲੇ ਨਹੀਂ ਆਉਣ ਦੇਣਾ ਤੁਹਾਨੂੰ ਜੀ।
ਬੱਚਿਆਂ ਨੂੰ ਭੇਜਿਆ ਹੈ। ਜੀ।
ਹਾਂਜੀ ਹਾਂਜੀ।
ਤਾਂ ਹੁਣ ਅ, ਜਿਹੜੀ ਮੰਗ ਕੀ ਕਰਦੇ ਹੋ ਵੀ ਜਿਹੜਾ ਸਮਾਨ ਹੈ ਉਹ ਵੀ ਬਰਾਮਦੀ ਹੋਵੇ ਔਰ ਸਜ਼ਾ ਤੋਂ ਕੜੀ ਤੋਂ ਕੜਾ ਮਿ- ਮਿਲਣੀ ਚਾਹੀਦੀ।
ਹਾਂਜੀ, ਕੜੀ ਤੋਂ ਇੱਕ ਗੁਰੂ ਦੇ ਨਾਤੇ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ, ਫਿਰ ਵੀ ਇਹ ਜਿਹਾ ਕੰਮ ਕਰੀਏ ਲੋਕਾਂ ਨੂੰ ਸਿੱਖਿਆ ਦੇਣ ਵਾਲੇ, ਤੇ ਫਿਰ ਇਹ ਹੁਣ ਸਮਾਜ ਕਿਸ ਤਰ੍ਹਾਂ ਚੱਲੇਗਾ? ਇਹਨਾਂ ਨੂੰ ਤਾਂ ਆਪਾਂ ਬਾਬਾ ਬਾਬਾ ਕਰਕੇ ਪੂਜਨੇ ਆ ਜੀ।
ਠੀਕ ਹੈ ਜੀ। ਇਹ ਇਹ ਗ੍ਰੰਥ ਸੀ, ਗ੍ਰੰਥੀ ਸੀਗੇ ਜਾਂ ਮੰਨ ਲਓ ਅ, ਕਿਸੇ?
ਇਹ ਇਹ ਵੀਰ ਜੀ ਗ੍ਰੰਥੀ ਜਦੋਂ ਮੰਨ ਲਓ ਇੱਥੇ ਸਾਡੇ ਪਿੰਡ ਗੁਰਮੀਤ ਸਿੰਘ ਨਾ ਹੋਵੇ, ਸਵੇਰੇ ਸ਼ਾਮ ਇੱਥੇ ਅਰਦਾਸ ਕਰਦਾ ਹੈ, ਸਵੇਰੇ ਸ਼ਾਮ ਜਪਜੀ ਸਾਹਿਬ, ਤੇ ਕਿੜਿਆਂ ਵਾਲੀ ਲੋੜ ਪੈ ਕੇ ਕਿੜਿਆਂ ਵਾਲੀ ਜਾਂਦਾ, ਸੰਮੇ ਵਾਲੇ ਨੇ ਇੱਕ ਉਹਦਾ ਭਰਾ ਹੈ, ਜੇ ਉੱਥੇ ਜ਼ਰੂਰਤ ਪਈ ਇਹ ਸਟਿਪਣੀ ਇਹਨਾਂ ਰੱਖੀ ਹੋਈ ਜੀ।
ਜੀ। ਠੀਕ ਹੈ ਜੀ।
ਹੁਣ ਤਾਂ ਕਹਿੰਦੇ ਸਾਡੇ ਨੂੰ ਇਹ ਨਸ਼ਾ ਕਰਦਾ ਹੈ, ਉਹ ਕਰਦਾ ਹੈ, ਤੇ ਪਹਿਲਾਂ ਕਿਉਂ ਨਹੀਂ ਸਾਨੂੰ ਦੱਸਿਆ ਗਿਆ ਜੇ ਇਹ ਨਸ਼ਾ ਕਰਦਾ ਤਾਂ?
ਜੀ।
ਜੇ ਸਾਨੂੰ ਇਸ ਚੀਜ਼ ਦਾ ਪਤਾ ਹੁੰਦਾ ਤੇ ਅਸੀਂ ਇਹਨੂੰ ਘਰੇ ਥੋੜਾ ਵੜਨਾ ਸੀ ਜੀ।
ਜੀ। ਨਹੀਂ, ਇਹ ਜਿਹੜੀ ਸ਼ੁਰੂਆਤ ਤੋਂ ਗੱਲ ਹੋਈ ਹੈ ਵੀ ਮੰਨ ਲਓ ਅ, ਤੁਹਾਡੇ ਘਰ ਘਰ ਐਂਟਰ ਹੁੰਦਾ ਹੈ, ਐਂਟਰ ਤੋਂ ਬਾਅਦ ਕੀ ਇਹ ਸੱਚਖੰਡ ਦੀ ਤੁਸੀਂ ਪਹਿਲਾਂ ਗੱਲ ਕੀਤੀ ਹੈ, ਇਹ ਕਿਸ ਤਰ੍ਹਾਂ ਦਾ ਪ੍ਰੋਸੈਸ ਹੈ?
ਨਹੀਂ ਜੀ, ਇਹ ਇਹਨੇ ਸਰ ਜੀ ਸਾਨੂੰ ਇਹ ਕਿਹਾ ਸੀ ਜੀ, ਇਹ ਬੱਚੇ ਮੈਨੂੰ ਸੁਪਨਾ ਆਇਆ ਹੈ, ਵ- ਵੱਡੇ ਮਹਾਰਾਜ ਨੇ ਕਿਹਾ ਬੱਚਾ ਬਿਮਾਰ ਹੈਗਾ, ਤੁਸੀਂ ਸੱਚਖੰਡ ਹਾਲ ਬਣਾਓ, ਤੁਹਾਡਾ ਬੱਚਾ ਚਾਲੀ ਦਿਨਾਂ ਦੇ ਵਿੱਚ ਠੀਕ ਹੋ ਜਾਵੇਗਾ।
ਜੀ। ਜੀ।
ਤੁਸੀਂ ਵੀ, ਮੈਂ ਵੀ ਆ ਕੇ ਪਾਠ ਕੀਤਾ ਕਰਾਂਗਾ, ਤੁਸੀਂ ਵੀ ਸਵੇਰੇ ਸ਼ਾਮ ਇੱਥੇ ਸਿਮਰਨ ਕੀਤਾ, ਸਵੇਰੇ ਵੀ ਕਰੋ, ਸ਼ਾਮ ਨੂੰ ਵੀ ਕਰੋ, ਰਾਤ ਨੂੰ ਦੋ ਵਜੇ ਉੱਠ ਕੇ।
ਜੀ। ਜੀ।
ਅਸੀਂ ਕਰਦੇ ਵੀ ਰਹੇ ਜੀ, ਬੱਚੇ ਪਿੱਛੇ ਕਿਹੜਾ ਕੁਝ ਨਹੀਂ ਕਰ ਸਕਦੇ ਜੀ।
ਜੀ, ਠੀਕ ਹੈ ਜੀ। ਹੁਣ ਕੀ ਬੇਨਤੀ ਕਰਦੇ ਹੋ ਪ੍ਰਸ਼ਾਸਨ ਅੱਗੇ?
ਬੇਨਤੀ ਹੈ ਪ੍ਰਸ਼ਾਸਨ ਨੂੰ ਇਹ ਕਰਦੇ ਜੀ, ਚੋਰੀ ਮੰਨ ਚੁੱਕਿਆ ਜੀ, ਪ੍ਰਸ਼ਾਸਨ ਨੂੰ ਸਾਰਾ ਪਤਾ ਲੱਗ ਚੁੱਕਿਆ ਜੀ, ਸਾਡਾ ਮਾਲ ਬਰਾਮਦ ਕਰਵਾਇਆ ਜਾਵੇ ਜੀ।
ਠੀਕ।
ਐਸ ਐਸ ਪੀ ਸਾਹਿਬ ਵੱਲੋਂ ਬੇਨਤੀ ਹੈਗੀ, ਜੇ ਸਾਨੂੰ ਨਹੀਂ ਇਨਸਾਫ ਮਿਲਦਾ ਅਸੀਂ ਉੱਪਰ ਵੀ ਜਾਵਾਂਗੇ ਜੀ।
ਠੀਕ ਠੀਕ।
ਹਾਂਜੀ ਸਰ, ਨਾਮ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਜੀ।
ਮੈਂ ਪਿੰਡ ਹੋਜਗੰਦਰ ਦਾ ਰਹਿਣ ਵਾਲਾ ਜੀ, ਸਰਦਾਰ ਅਮਰ ਸਿੰਘ ਦਾ ਮੁੰਡਾ ਜੀ ਮੈਂ ਵੱਡਾ ਲੜਕਾ।
ਜੀ। ਜੀ।
ਸਰ, ਗੱਲ ਇੱਦਾਂ ਜੀ, ਸਾਡੇ ਪਿੰਡ ਮਤਲਬ ਕੀ ਹੈ, ਹੈੱਡ ਗ੍ਰੰਥੀ ਜਿਹੜਾ ਹੈਗਾ, ਉਹਦਾ ਬ੍ਰਦਰ ਜਿਹੜਾ ਹੈਗਾ ਉਹ ਸਾਡੇ ਘਰ ਆਇਆ ਸੀ ਜੀ।
ਜੀ।
ਉਹ ਛੋਟਾ ਬ੍ਰਦਰ, ਉਹਨੂੰ ਪਤਾ ਸੀ ਜੀ ਛੋਟਾ ਬ੍ਰਦਰ ਇਹਦਾ ਬਿਮਾਰ ਹੈਗਾ, ਅੱਠ ਸਾਲ ਤੋਂ ਮੰਜੇ 'ਤੇ ਪਿਆ। ਅਤੇ ਉਹ ਕਹਿੰਦਾ ਸੀ, ਸਾਡੇ ਘਰ ਆਇਆ, ਕਹਿੰਦਾ ਵੀ ਮੈਨੂੰ ਇਸ ਤਰ੍ਹਾਂ ਸੁਪਨਾ ਆਇਆ ਵੀ ਆਪਾਂ ਵੀ ਪਾਠ ਕਰੀਏ, ਵੀ ਇਹਨਾਂ ਨੇ ਐਡਾ ਵੱਡਾ ਘਰ ਬਣਾ ਲਿਆ ਅਤੇ ਵੀ ਆਪਦਾ ਪੂਜਾ ਰੂਮ ਨਹੀਂ ਬਣਾਇਆ, ਉਹ ਬਣਾਉਣ, ਪਾਠ ਕਰਨ, ਇਸ ਕਰਕੇ ਕੀ ਹੈ ਛੋਟਾ ਬ੍ਰਦਰ ਜਿਹੜਾ ਹੈਗਾ ਠੀਕ ਹੋ ਜਾਏਗਾ।
ਜੀ।
ਸਰ, ਫਿਰ ਇਹ ਆਉਂਦੇ ਰਹੇ, ਆਉਂਦੇ ਤਾਂ ਰਹੇ ਆ, ਬਟ ਪਹਿਲਾਂ ਕੀ ਹੁੰਦਾ ਸੀ, ਜਦੋਂ ਅਸੀਂ ਫੋਨ ਕਰਦੇ ਸੀ ਉਸ ਟਾਈਮ ਹੀ ਆਉਂਦੇ ਸੀ, ਅਦਰਵਾਈਜ਼ ਨਹੀਂ ਆਉਂਦੇ ਸੀ, ਕਿਉਂਕਿ ਅਸੀਂ ਇਹਨਾਂ ਨੂੰ ਪਹਿਲਾਂ ਕਹਿ ਕੇ ਰੱਖਿਆ ਸੀ ਜਦੋਂ ਅਸੀਂ ਆਵਾਂਗੇ ਹੋਵਾਂਗੇ ਉਸ ਤੋਂ ਉਸ ਟਾਈਮ ਹੀ ਤੁਸੀਂ ਆਉਣਾ, ਅਦਰਵਾਈਜ਼ ਨਹੀਂ ਆਉਣਾ।
ਇਹ ਪੂਜਾ ਰੈਗੂਲਰ ਹੁੰਦੀ ਸੀ?
ਰੈਗੂਲਰ ਨਹੀਂ ਆਉਂਦੇ ਸੀ, ਬਸ ਮਤਲਬ ਕਿ ਵੀਕ ਦੇ ਵਿੱਚ ਇੱਕ ਵਾਰ। ਹਾਂਜੀ, ਚਾਰ ਚਾਲੀ ਦਿਨਾਂ ਦਾ ਜਾਪ ਕਿਹਾ ਸੀ ਇਹਨਾਂ ਨੇ।
ਜੀ।
ਫਿਰ ਸਰ ਕੀ ਹੋਇਆ, ਮਤਲਬ ਕਿ ਸਾਡੇ ਡੈਥ ਹੋ ਗਈ, ਡੈਥ ਹੋਈ ਸਰ ਸਾਡੇ ਫੈਮਿਲੀ 'ਚ, ਅਤੇ ਉੱਧਰ ਮੰਮਾ ਪਾਪਾ ਉੱਧਰ ਚਲੇ ਗਏ, ਇਹਨਾਂ ਨੂੰ ਲੱਗਿਆ ਪਤਾ। ਜਿਸ ਦਿਨ ਫੁੱਲ ਹੈਗੇ ਸੀ ਜੀ, ਇਹ ਆਇਆ, ਮੇਰੇ ਪੇਨ ਹੈਗੀ ਸੀ, ਮੈਨੂੰ ਡਾਕਟਰ ਨੇ ਰੈਸਟ ਕਰਨ ਲਈ ਮੈਡੀਸਿਨ ਦਿੱਤੀ ਹੋਈ ਸੀ, ਅਤੇ ਮੰਮਾ ਪਾਪਾ ਹੈ ਨਹੀਂ ਸੀ, ਮੇਰੀ ਕਜ਼ਨ ਸਿਸਟਰਸ ਹੈਗੀਆਂ ਸੀ, ਅਤੇ ਛੋਟਾ ਬ੍ਰਦਰ ਤਾਂ ਵੈਸੇ ਨਹੀਂ ਚੱਲ ਫਿਰ ਸਕਦਾ, ਨਾ ਉਹਦੀ ਮੂਵਮੈਂਟ ਇੰਨੀ ਹੋ ਸਕਦੀ ਹੈ। ਅਤੇ ਇਹਨੇ ਕੀ ਕੀਤਾ, ਇਹਨੇ ਮਤਲਬ ਕਿ ਇਹ ਸਾਰਾ ਕੁਛ ਕਰਕੇ ਇਹਨੇ ਮਤਲਬ ਕਿ ਸਾਨੂੰ ਇਹ ਕਹਿੰਦਾ ਸੀ ਵੀ ਤੁਸੀਂ ਨਾ ਨੀਚੇ ਨਹੀਂ ਆਉਣਾ, ਤੁਸੀਂ ਨੀਚੇ ਨਹੀਂ ਆਉਣਾ। ਅਸੀਂ ਮਤਲਬ ਮੈਂ ਆਉਣ ਲੱਗਿਆ ਇੱਕ ਵਾਰ, ਫਿਰ ਉਹਨੇ ਫਿਰ ਉਹੀ ਗੱਲ ਕੀਤੀ, ਕਹਿੰਦਾ ਨੀਚੇ ਨਹੀਂ ਆਉਣਾ। ਜਦ ਅਸੀਂ ਪਹਿਲਾਂ ਸਟਾਰਟਿੰਗ 'ਚ ਜਦੋਂ ਅਲਮਾਰੀ ਕੱਢਣ ਦੀ ਕੋਸ਼ਿਸ਼ ਕੀਤੀ, ਮਤਲਬ ਜਦੋਂ ਸਟਾਰਟਿੰਗ 'ਚ ਅਸੀਂ ਗੱਲ ਕੀਤੀ ਸੀ ਵੀ ਜਦੋਂ ਉਹਨਾਂ ਨੇ ਗੱਲ ਕੀਤੀ ਵੀ ਹਾਂ ਵੀ ਇੱਦਾਂ ਇੱਦਾਂ, ਅਤੇ ਅਸੀਂ ਕਿਹਾ ਸੀ ਵੀ ਚੱਲ ਠੀਕ ਹੈ, ਅਸੀਂ ਸਾਰਾ ਸਮਾਨ ਕੱਢ ਦਿੰਦੇ ਹਾਂ ਰੂਮ 'ਚੋਂ, ਅਲਮਾਰੀ ਵੀ ਕੱਢੀ, ਅਲਮਾਰੀ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਸਾਨੂੰ ਰੋਕ ਦਿੱਤਾ।
ਜੀ।
ਜਿਵੇਂ ਵੀ ਪਹਿਲਾਂ ਹੀ ਉਹਨਾਂ ਨੇ ਮਨ 'ਚ ਧਾਰ ਕੇ ਆਏ ਸੀ ਵੀ ਅਸੀਂ ਇਹ ਕੰਮ ਕਰਨਾ, ਇੱਥੇ ਅੰਜਾਮ ਇਹ ਜਿਹਾ ਕਰਨਾ।
ਇਹ ਜਿਹੜਾ ਅ, ਮੰਨ ਲਓ ਤੁਹਾਡਾ ਸਾਰਾ ਗਹਿਣਾ ਸੀ ਜਾਂ ਪੈਸੇ ਸੀ, ਇਸ ਅਲਮਾਰੀ ਵਿੱਚ ਹੀ ਹੁੰਦੇ ਸੀ?
ਹਾਂਜੀ, ਇਹ ਇੱਧਰ ਹੀ ਹੈਗੇ ਸੀ, ਇਹਦੇ ਵਿੱਚ ਹੀ ਹੈਗੇ ਸੀ ਅਲਮਾਰੀ ਦੇ ਵਿੱਚ।
ਜੀ। ਜੀ।
ਕਿਉਂ ਜੀ, ਪਹਿਲਾਂ ਕੀ ਹੁੰਦਾ ਸੀ, ਪਾਠ ਕਰਕੇ ਪਾਪਾ ਕੀ ਪੱਗ ਬੰਨ੍ਹਦੇ ਹੁੰਦੇ ਸੀ, ਪਹਿਲਾਂ ਸਾਫਾ ਬੰਨ੍ਹਦੇ ਸੀ, ਸੁਬਾਹ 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 ਹੀ ਬੁਲਾਉਂਦੇ ਸੀ, ਕਿਉਂਕਿ ਪ- ਉਸ ਤੋਂ ਬਾਅਦ ਪਾਪਾ ਨੂੰ ਸ਼ੋਪ 'ਤੇ ਜਾਣਾ ਹੁੰਦਾ ਸੀ।
ਜੀ। ਜੀ। ਜੀ।
ਉਸ ਟਾਈਮ ਕੀ ਹੁੰਦਾ ਸੀ, ਇਹ ਨਜ਼ਰ ਰੱਖ ਲੈਂਦੇ ਸੀ, ਮਤਲਬ ਚਾਬੀਆਂ ਕਿੱਥੇ ਰੱਖਦੇ ਕੀ, ਜਿਵੇਂ ਭੇਤ ਤਰ੍ਹਾਂ ਭੇਤ ਲੈ ਗਏ।
ਜੀ।
ਉਸ ਤੋਂ ਬਾਅਦ ਸਰ ਅਸੀਂ ਫਿਰ ਇਹਨਾਂ ਨੂੰ ਫੋਨ ਵੀ ਕੀਤਾ। ਪਹਿਲਾਂ ਇੱਕ ਦਿਨ ਆਏ, ਜਿਸ ਦਿਨ ਇਹਨਾਂ ਨੂੰ ਪਤਾ ਲੱਗਿਆ ਨਾ ਵੀ ਹਾਂ ਇਹਨਾਂ ਨੂੰ ਪਤਾ ਲੱਗ ਗਿਆ ਚੋਰੀ ਦਾ, ਉਸ ਤੋਂ ਬਾਅਦ ਸਰ ਇੱਕ ਦਿਨ ਵੀ ਨਹੀਂ ਆਇਆ ਇੱਥੇ, ਇੱਕ ਦਿਨ ਵੀ ਨਹੀਂ ਆਇਆ।
ਹੂੰ।
ਫਿਰ ਇਹਦੇ ਬ੍ਰਦਰ ਨੂੰ, ਦੋ ਬ੍ਰ- ਭਰਾ ਹੈਗੇ ਇਹਨਾਂ ਦੇ, ਇੱਕ ਸਾਬਕਾ ਸਰਪੰਚ ਹੈ, ਇੱਕ ਸਾਡੇ ਪਿੰਡ ਦਾ ਗ੍ਰੰਥੀ ਹੈ, ਉਹਨਾਂ ਨੂੰ ਬੁਲਾਇਆ, ਉਹ ਆਏ ਨਹੀਂ।
ਜੀ।
ਅਤੇ ਫਿਰ ਅਸੀਂ ਮਤਲਬ ਅੱਗੇ ਨੈਕਸਟ ਸਟੈਪ ਅਸੀਂ ਇਹ ਕੀਤਾ ਸੀ, ਪਹਿਲਾਂ ਅਸੀਂ ਕਿਹਾ ਸੀ ਵੀ ਚੱਲ ਸੀ ਸਾਨੂੰ ਪਤਾ ਵੀ ਹੈ। ਫਿਰ ਅਸੀਂ ਸਰ ਕਿਸੇ ਥਰੂ ਮਤਲਬ ਕਿ ਗੱਲ ਕ- ਮਤਲਬ ਸਾਨੂੰ ਪਤਾ ਲੱਗੀ ਹੈ, ਮਤਲਬ ਕਿ ਮੰਨ ਗਿਆ, ਚੋਰੀ ਮੰਨ ਗਿਆ, ਸਾਨੂੰ ਹੰਡਰਡ ਪਰਸੈਂਟ ਪਤਾ ਹੈ ਚੋਰੀ ਇਹਨੇ ਕੀਤੀ ਹੈ।
ਮੰਨ ਗਿਆ।
ਨਾਲੇ ਸਰ ਇਹ ਮਤਲਬ ਕਿ ਅਸੀਂ ਆਸੇ-ਪਾਸੇ ਪਿੰਡਾਂ ਤੋਂ ਵੀ ਸਾਰਾ ਪਤਾ ਕਰ ਲਿਆ, ਇਹਦੇ ਖੁਦ ਦੇ ਪਿੰਡ ਤੋਂ ਵੀ ਪਤਾ ਕਰ ਲਿਆ, ਚੋਰ ਕਹਿੰਦੇ ਇੱਕ ਨੰਬਰ ਦਾ ਚੋਰ ਹੈਗਾ।
ਜੋ ਠੱਗੀ ਫਰੇਬ ਜੋ ਵੀ ਕੰਮ ਕਰਨਾ, ਜੋ ਵੀ ਮਾੜਾ ਕੰਮ ਕਰਨਾ, ਉਹ ਇਹ ਕਰਦੇ ਨੇ ਸਰ।
ਠੀਕ, ਇਹ ਕੀ ਕੀ ਚੋਰੀ ਹੋਇਆ ਹੈ?
ਸਰ ਚੋਰੀ ਹੋਇਆ ਮਤਲਬ ਸੋਨਾ ਹੋਇਆ ਚੋਰੀ, ਚੌਦਾਂ ਤੋਲੇ ਸੋਨਾ ਹੋਇਆ ਚੋਰੀ ਤੇ ਛੱਬੀ ਹਜ਼ਾਰ ਰੁਪਇਆ ਹੈਗਾ।
ਜੀ।
ਮੈਂ ਛੋਟੇ ਬ੍ਰਦਰ ਨੂੰ ਅਸੀਂ ਐਡਮਿਟ ਕਰਨਾ ਸੀ ਤੇ ਡਾਕਟਰ ਆਉਂਦੇ ਉੱਥੇ ਗੁੜਗਾਉਂ ਤੋਂ, ਉਹਨਾਂ ਨਾਲ ਸਾਡੀ ਹੋਈ ਸੀ ਕੰਸਲਟ ਕਰਕੇ ਤੇ ਅਸੀਂ ਜਾਣਾ ਸੀ, ਐਡਮਿਟ ਕਰਨਾ ਸੀ।
ਜੀ।
ਅਸੀਂ ਪੈਸੇ ਐਮਰਜੈਂਸੀ ਵਾਸਤੇ ਲਿਆ ਕੇ ਰੱਖੇ ਸੀ ਤੇ ਸਰ ਉਹਨਾਂ ਨੇ ਕੀ ਹੈ, ਉਹਦੇ 'ਚੋਂ ਵੀ ਪੈਸੇ ਕੱਢ ਲਏ ਸਾਰੇ, ਮਤਲਬ ਕਿ ਉਹਦੇ 'ਚੋਂ ਵੀ ਪੈਸੇ ਕੱਢ ਲਏ ਤੇ ਸੋਨਾ ਸਾਰਾ ਲੈ ਗਏ ਤੇ ਉਸ ਤੋਂ ਬਾਅਦ ਬਸ ਸਾਡੇ ਘਰ ਕਦੇ ਆਏ ਨਹੀਂ।
ਜੀ। ਕਿੰਨੀ ਤਰੀਕ ਦਾ ਵਾਕਿਆ ਹੈ? ਕਿੰਨਾ ਟਾਈਮ ਹੋ ਗਿਆ?
ਇਹ ਵਾਕਿਆ ਸਰ ਚੌਵੀ ਤਰੀਕ ਦਾ ਜੀ।
ਜੀ।
ਹਾਂਜੀ।
ਤੇ ਜਿਹੜਾ ਕੱਲ੍ਹ ਦਾ ਪਰਚਾ ਹੋ ਗਿਆ ਹੈ, ਹੁਣ ਕੀ ਮੰਗ ਕਰਦੇ ਹੋ?
ਸਰ ਮੰਗ ਇਹੀ ਹੈ ਸਾਡੀ ਜੀ, ਦੇਖੋ ਸਰ ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਹੈ ਜੀ ਵੀ ਚੋਰ ਇਹ ਹੈ, ਕਿਉਂਕਿ ਸਰ ਗੱਲਾਂ ਤੋਂ ਹੀ ਪਤਾ ਲੱਗ ਜਾਂਦਾ ਬੰਦਾ, ਕਿਉਂਕਿ ਇਹ ਸਾ ਹਰ ਪਰਸਨ ਨਾਲ ਮਤਲਬ ਕੀ ਹੈ ਆਉਂਦੇ ਆ, ਇਹਨਾਂ ਨੂੰ ਸਾਰਾ ਪਤਾ ਹੈਗਾ ਤੇ ਇਹਨਾਂ ਨੂੰ ਪਤਾ ਲੱਗ ਚੁੱਕਿਆ।
ਜੀ। ਜੀ।
ਬਸ ਅਸੀਂ ਸਰ ਕੱਲ੍ਹ ਮਤਲਬ ਕਿ ਕੱਲ੍ਹ ਵੀ ਸਾਰਾ ਦਿਨ ਉੱਥੇ ਬੈਠੇ ਰਹੇ, ਬਟ ਸਾਡੀ ਕੋਈ ਸੁਣਾਈ ਨਹੀਂ ਹੋਈ। ਅਸੀਂ ਇਹ ਕਿਹਾ ਸੀ ਵੀ ਤੁਸੀਂ ਇਹਨਾਂ ਨੂੰ ਸੀ ਆਈ ਸਟਾਫ ਨੂੰ ਦਿਓ ਤੇ ਇਹ ਖੁਦ ਮੰਨਣਗੇ, ਚਾਹੇ ਤੁਸੀਂ ਆਪ ਮਨਾਓ, ਚਾਹੇ ਤੁਸੀਂ ਸੀ ਆਈ ਸਟਾਫ ਨੂੰ ਦਿਓ, ਕਿਵੇਂ ਮਰਜ਼ੀ। ਹੰਡਰਡ ਐਂਡ ਵਨ ਪਰਸੈਂਟ ਸਮਾਨ ਜਿਹੜਾ ਹੈਗਾ, ਜੋ ਵੀ ਚੋਰੀ ਦਾ ਸਮਾਨ ਹੈ, ਸਾਰਾ ਕੁਛ ਇਹਨਾਂ ਕੋਲ ਹੀ ਲੱਭਣਾ।
ਠੀਕ, ਓਕੇ
ਹਾਂਜੀ, ਸਾਡੀ ਇਹੀ ਮੰਗ ਹੈ ਜੀ ਐਸ ਐਸ ਪੀ ਸਾਹਿਬ ਨੂੰ ਵੀ ਸਾਡੀ ਜਿਹੜੀ ਹੈਗੀ ਹੈ ਇਹ ਸੁਣਵਾਈ ਕੀਤੀ ਜਾਵੇ।
ਜੀ।
Thank you.
ਜੀ।
ਇਹ ਜੀ ਅਮਰਜੀਤ ਸਿੰਘ son of Satnam Singh ਹੈ ਜੀ, ਇਸ ਪਿੰਡ ਦੇ ਜੀ। ਉਹਨਾਂ ਦੇ ਘਰੋਂ ਚੋਰੀ ਹੋ ਗਈ ਸੀ ਜੀ। ਉਹਦੇ ਸੰਬੰਧੀ ਸਾਨੂੰ ਦਰਖਾਸਤ ਮੌਸੂਲ ਹੋਈ ਸੀਗੀ। ਅਸੀਂ ਉਸ ਦਰਖਾਸਤ 'ਤੇ ਕਾਰਵਾਈ ਕਰਦੇ ਹੋਏ ਜਸਵੀਰ ਸਿੰਘ ਪੁੱਤਰ ਚਿਮਨ ਸਿੰਘ ਵਾਸੀ ਪਿੰਡ ਚੱਕ ਖਿਓ ਵਾਲੀ ਨੂੰ ਜਿਹੜਾ ਕਾਬੂ ਕੀਤਾ ਹੈ ਜੀ। ਉਹਨੇ ਬਿਆਨ ਲਿਖਾਇਆ ਸਾਡੇ ਕੋਲ ਵੀ ਮੇਰੇ ਘਰੋਂ ਜਿਹੜਾ ਚੌਦਾਂ ਤੋਲੇ ਸੋਨਾ ਚੋਰੀ ਹੋ ਗਿਆ ਤੇ ਛੱਬੀ ਹਜ਼ਾਰ ਰੁਪਏ ਚੋਰੀ ਹੋ ਗਿਆ ਜੀ। ਅਸੀਂ ਉਹ ਬੰਦੇ ਨੂੰ ਅੱਜ ਕਾਬੂ ਕੀਤਾ ਜੀ, ਉਹਨੂੰ ਅਸੀਂ ਪੇਸ਼ ਅਦਾਲਤ ਕਰ ਰਹੇ ਹਾਂ ਜੀ। ਪੇਸ਼ ਕਰਕੇ ਅਸੀਂ ਇਹਦਾ ਰਿਮਾਂਡ ਲੈ ਕੇ ਰਿਕਵਰ ਕਰਾਵਾਂਗੇ ਸਰ। ਇਹ ਸੋਨਾ ਚੌਦਾਂ ਤੋਲੇ ਜੀ ਤੇ ਛੱਬੀ ਹਜ਼ਾਰ ਰੁਪਇਆ ਨਗਦ ਜੀ। ਇਹ ਜਸਵੀਰ ਸਿੰਘ ਇਹਨੇ ਘਰ ਆਉਂਦਾ ਜਾਂਦਾ ਸੀ ਜੀ ਤੇ ਇਹਨੇ ਆ ਕੇ ਘਰ ਇਹਨਾਂ ਦੇ ਦੇ ਸਹਿਚਾਰ ਸੀ ਇਹਨਾਂ ਦਾ ਕਾਫੀ ਪੁਰਾਣਾ ਜੀ, ਤੇ ਇਹਨਾਂ ਨੂੰ ਸ਼ੱਕ ਹੋ ਗਿਆ ਵੀ ਸਾਡਾ ਜੋ ਸੋਨਾ ਗਾਇਬ ਹੋਇਆ ਹੈ ਇਹਨਾਂ ਕੀਤਾ ਹੈ। ਜਦੋਂ ਇਹਨਾਂ ਤੇ ਸਾਰਾ ਕੀਤਾ ਤੇ ਇਹਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਜੀ, ਐਫ ਨੰਬਰ ਇੱਕ ਸੌ ਸੱਠ। ਇਹ ਗ੍ਰੰਥੀ ਹੈ ਜੀ ਜਸਵੀਰ ਸਿੰਘ, ਇਹਨਾਂ ਘਰ ਆ ਕੇ ਪਾਠ ਕਰਦਾ ਸੀ ਜੀ, ਤੇ ਸਹਿਚਾਰ ਸੀ ਇਹਨਾਂ ਦੇ ਪੁਰਾਣਾ ਜੀ। ਹੁਣ ਇਹਦੇ ਤੇ ਇਲਜ਼ਾਮ ਲਗਾਉਂਦੇ ਜੀ ਇਸ ਤਰ੍ਹਾਂ ਕਰਕੇ ਉਹ ਤਫਤੀਸ਼ ਜਾਰੀ ਜੀ। ਇਹ ਚੋਰੀ ਦਾ ਮੁਕੱਦਮਾ ਦਰਜ ਕੀਤਾ ਜਾਣਾ ਜੀ।